ਦਿਲ ਪੀੜ ਤੋਂ ਬਚਾ ਕੇ, ਨੈਣੀ ਲੁਕਾ ਕੇ ਪਾ ਗੁਜਰੀ ਦੇ ਪੋਤਿਆਂ, ਸੁਣਿਓ ਜ਼ਰਾ ਕਹਾਣੀ। ਜ਼ੁਲਮੀ ਹਨੇਰਿਆਂ ਤੋਂ ਨੂੰ ਬਚਾਉਣ ਆਏ, ਚਾਨਣ ਲੁਟਾਉਣ ਆਏ, ਚਾਨਣ ਦੇ ਚਾਰ ਸਾ ਇਹ ਚਾਰ ਸਾਹਿਬਜ਼ਾਦੇ ਸਾਹਿਬਜ਼ਾਦੇ ਇਹ ਇਹ ਚਾਰ ਸਾਹਿਬ ਇਹ ਚਾਰ ਸਾਹਿਬਜ਼ਾਦੇ। ਵੀਰੇ ਗਲੇ ਮਿਲੇ ਨੇ, ਐਸਾ ਮਿਲਾਪ ਹੋਏ, ਚਾਪ ਰੋਏ ਤਾਂ ਆਸਮਾਂ ਵੀ ਰੋਇਆ। ਉਹ ਅਨੰਦਪੁਰ ਤੋਂ ਸਾਹ ਪਿਆ ਵਿਛੋੜਿਆ, ਜਮਾਨ ਸਰ ਚੋਂ ਹੰਸਾਂ ਦਾ ਜੋੜਾ ਐਸੀ ਘੜੀ ਚੋਂ ਵਿਛੜੇ, ਮੁੜ ਕੇ ਉਹ ਮਿਲਣਾ ਗਏ। ਚਾਰ ਸਾਹਿਬਜ਼ਾਦੇ ਜ਼ਾਦੇ ਇਹ ਚਾਰ ਸਾਹਿਬਜ਼ਾਦੇ ਜ਼ਾਦੇ ਜ਼ਾਦੇ। ਚਾਰਾਂ ਦਿਸ਼ਾ ਚ ਗੂੰਜ ਚਾਰਾਂ ਦੀ ਇਹ ਕਹਾਣੀ, ਸਾਰੀ ਜੁਗੀ ਨਾ ਹੋ।
ਜਿਨ੍ਹਾਂ ਨੇ ਪਿਛਲੀ ਵੀਡੀਓ ਨਹੀਂ ਦੇਖੀ, ਉਹ ਜ਼ਰੂਰ ਦੇਖੋ ਜੀ, ਅਨੰਦਪੁਰ ਸਾਹਿਬ ਤੋਂ ਚਮਕੌਰ ਸਾਹਿਬ ਤੱਕ।
ਚਮਕੌਰ ਸਾਹਿਬ ਗੁਰਦੁਆਰਾ ਤਾੜੀ ਸਾਹਿਬ ਗੁਰਦੁਆਰੇ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਕੋਤਵਾਲੀ ਸਾਹਿਬ ਗੁਰਦੁਆਰਾ, ਜੋ ਕਿ ਚਮਕੌਰ ਸਾਹਿਬ ਤੋਂ ਸੋਲਾਂ ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਚੱਲਦੇ ਹਾਂ ਗੁਰਦੁਆਰਾ ਸਾਹਿਬ ਅੰਦਰ, ਤੁਹਾਨੂੰ ਦਰਸ਼ਨ ਕਰਨੇ ਕੋਤਵਾਲੀ ਸਾਹਿਬ ਗੁਰਦੁਆਰਾ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਪਿਆਰੇ ਨੂੰ। ਵਾਹਿਗੁਰੂ ਵਾਹਿਗੁਰੂ। ਬਿਨ ਰੋਗ।
ਸੰਗਤ ਜੀ, ਤੁਸੀਂ ਜੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਕੋਤਵਾਲੀ ਸਾਹਿਬ, ਇੱਥੇ ਗੁਰੂ ਜੀ ਦੇ ਦੋ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੇ ਇੱਕ ਰਾਤ ਉਹਨਾਂ ਨੇ ਰੱਖਿਆ ਸੀ।
ਜਿੱਥੇ ਜੇਲ੍ਹ ਦੇ ਵਿੱਚ ਇਹ ਜੇਲ੍ਹ ਉੱਦਾਂ ਹੀ ਹਜੇ ਤੱਕ ਬਣੀ ਹੋਈ ਹੈ, ਪੁਰਾਤਨ ਪੁਰਾਣੀ ਉੱਦਾਂ ਹੀ ਬਣੀ ਹੋਈ ਹੈ। ਦੇਖ ਸਕਦੇ ਤੁਸੀਂ ਤਾਲਾ ਉੱਦਾਂ ਦਾ ਪੁਰਾਣਾ ਜ਼ਮਾਨੇ ਦਾ ਤਾਲਾ ਵਾ। ਇੱਥੇ ਹੁਣ ਉਹ ਜੇਲ੍ਹ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਜੀ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਕੋਤਵਾਲੀ ਸਾਹਿਬ।
ਰਜਾਈਆਂ ਦਾ
ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ
ਸਾਡੇ ਰਹਿਣਾ, ਨਿਵਾਸ ਸਾਡੇ ਰਹਿਣਾ।
ਨਾਗ
ਮਿੱਤਰ ਪਿਆਰੇ ਨੂੰ,
ਨਾਲ ਪਿਆਰੇ
ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ।
ਬਾਰਾਂ ਦਰਗਾਹ ਦੇ ਹੁਕਮਨਾਮੇ ਅੱਜ। ਖੰਜਰ ਪਿਆਲਾ
ਖੰਜਰ ਪਿਆਲਾ ਕਸਾਈਆਂ ਦਾ
ਵਿੰਗ ਸਹਿਣਾ, ਵਿੰਗ ਕਸਾਈਆਂ ਦਾ ਸਹਿਣਾ, ਵਿੰਗ ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਖੰਜਰ ਪਿਆਲਾ, ਵਿੰਗ
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਵਾਹਿਗੁਰੂ ਜੀ। ਆਰੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ ਪਿਆਰੇ ਨੂੰ।
ਗੁਰਦੁਆਰਾ ਕੋਤਵਾਲੀ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਕਰਾ ਦਿੱਤੇ ਅੰਦਰੋਂ। ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ Gurudwara Fatehgarh Sahib Sirhind. ਉੱਥੇ ਜਾ ਕੇ ਇੱਥੇ ਕੋਤਵਾਲੀ ਸਾਹਿਬ ਤੋਂ ਜੋ ਇੱਕ ਰਾਤ ਕੱਢ ਕੇ ਜੋ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਉਸ ਤੋਂ ਇੱਕ ਰਾਤ ਬਾਅਦ ਸਰਹੰਦ ਉਹਨਾਂ ਨੂੰ ਲੈ ਗਏ ਸੀ। ਉੱਥੇ ਅਸੀਂ ਵੀ ਦਰਸ਼ਨ ਕਰਨ ਚੱਲਦੇ ਸਰਹੰਦ ਫਤਿਹਗੜ੍ਹ ਸਾਹਿਬ, ਤੁਹਾਨੂੰ ਵੀ ਨਾਲ ਦਰਸ਼ਨ ਕਰਾਉਂਦੇ ਹਾਂ। ਚੱਲਦੇ ਹਾਂ ਅਸੀਂ ਸਰਹੰਦ ਫਤਿਹਗੜ੍ਹ ਸਾਹਿਬ। ਗੁਰਦੁਆਰਾ ਕੋਤਵਾਲੀ ਸਾਹਿਬ ਜੀ ਤੋਂ ਦਰਸ਼ਨ ਕਰਾ ਕੇ ਤੁਹਾਨੂੰ ਹੁਣ ਅਸੀਂ ਗੁਰਦੁਆਰਾ ਪਹੁੰਚ ਚੁੱਕੇ ਸਰਹੰਦ ਫਤਿਹਗੜ੍ਹ ਸਾਹਿਬ ਤੇ ਉੱਨੀ ਕਿਲੋਮੀਟਰ ਦੀ ਦੂਰੀ ਤੇ ਹੈ ਗੁਰਦੁਆਰਾ ਹੈਗਾ ਜੀ ਗੁਰਦੁਆਰਾ ਸਰਹੰਦ ਕੋਤਵਾਲੀ ਸਾਹਿਬ ਜੀ ਤੋਂ। ਹੁਣ ਤੁਹਾਨੂੰ ਸਰਹੰਦ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਅੰਦਰ ਚੱਲਦੇ ਹਾਂ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਤੇ ਤੁਹਾਨੂੰ ਸਾਰੇ ਦਰਸ਼ਨ ਕਰਾਉਂਦੇ। ਠੰਡਾ ਬੁਰਜ, ਇਤਿਹਾਸਿਕ ਇੱਥੇ ਸਥਾਵਾਂ ਵਾ। ਚੱਲਦੇ ਹਾਂ ਗੁਰਦੁਆਰਾ ਸਾਹਿਬ ਅੰਦਰ।
ਰਜਾਈਆਂ ਦਾ ਨਾਗ ਨਿਵਾਸਾਂ ਦੇ ਰਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਨਾਗ ਨਿਵਾਸਾਂ ਦੇ ਰਹਿਣਾ।
ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ
ਸਾਡੇ ਰਹਿਣਾ,
ਨਾਗ
ਨਿਵਾਸ ਸਾਡੇ ਰਹਿਣਾ,
ਮਿੱਤਰ ਪਿਆਰੇ ਨੂੰ,
ਨਾਲ ਪਿਆਰੇ
ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ।
ਬਾਰਾਂ ਮਿੰਟ ਦੇ ਹੁਕਮਨਾਮੇ ਅੱਜ। ਖੰਜਰ ਪਿਆਲਾ
ਖੰਜਰ ਪਿਆਲਾ
ਵਿੰਗ
ਕਸਾਈਆਂ ਦਾ
ਸਹਿਣਾ, ਵਿੰਗ ਕਸਾਈਆਂ ਦਾ ਸਹਿਣਾ, ਵਿੰਗ ਸੂਲ ਸੁਰਾਹੀ ਖੰਜਰ ਪਿਆ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ ਪਿਆਰੇ ਨੂੰ। ਵਾਹਿਗੁਰੂ ਵਾਹਿਗੁਰੂ।
ਸੰਗਤ ਜੀ, ਇਹ ਜੋ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਜਿੰਦਾ ਦੀਵਾਰ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਸੰਗਤਾਂ ਦਰਸ਼ਨ ਕਰਨ ਦੂਰੋਂ ਦੂਰੋਂ ਪਹੁੰਚ ਰਹੀਆਂ।
ਤੁਧ ਬਿਨ ਰੋਗ
ਰਜਾਈਆਂ ਦਾ ਨਾਗ ਨਿਵਾਸਾਂ ਦੇ ਰਹਿਣਾ। ਤੁਧ ਬਿਨ ਰੋਗ ਰਜਾਈਆਂ ਦਾ
ਰਜਾਈਆਂ ਦਿਓ
ਨਾਗ ਨਿਵਾਸਾਂ ਦੇ ਰਹਿਣਾ। ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸ
ਸਾਡੇ ਰਹਿਣਾ,
ਨਾਗ
ਨਿਵਾ ਸਾਡੇ ਰਹਿਣਾ।
ਮਿੱਤਰ ਪਿਆਰੇ ਨੂੰ,
ਮਿੱਤਰ
ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ।
ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸਰਹਿੰਦ ਦੇ ਤੁਹਾਨੂੰ ਦਰਸ਼ਨ ਕਰਾ ਦਿੱਤੇ। ਤੁਹਾਨੂੰ ਭੋਰਾ ਸਾਹਿਬ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਕੰਧ 'ਚ ਚਿਣਾਇਆ ਗਿਆ ਸੀ, ਉਹ ਵੀ ਤੁਹਾਨੂੰ ਦਰਸ਼ਨ ਕਰਾ ਦਿੱਤੇ ਨੇ। ਹੁਣ ਅਸੀਂ ਚੱਲਦੇ ਠੰਡਾ ਬੁਰਜ। ਬਾਰਾਂ ਜੁੜਦਾ ਦੇ ਹੁਕਮਨਾਮੇ ਨੇ ਅੱਜ।
ਖੰਜਰ ਪਿਆਲਾ ਖੰਜਰ ਪਿਆਲਾ
ਵਿੰਗ
ਕਸਾਈਆਂ ਦਾ
ਸੈਣਾ, ਵਿੰਗ ਕਸਾਈਆਂ ਦਾ
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ ਪਿਆਰੇ ਨੂੰ। ਵਾਹਿਗੁਰੂ ਵਾਹਿਗੁਰੂ। ਤਿਨ ਰੋਗ ਰਜਾਈਆਂ ਦਾ ਓਢਣ,
ਨਾਗ ਨਿਵਾਸਾਂ ਦੇ ਰਹਿਣਾ।
ਤੁਧ ਬਿਨ ਰੋਗ
ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ।
ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ।
ਹਾਂਜੀ, ਗੁਰਦੁਆਰਾ ਸਰਹੰਦ ਫਤਿਹਗੜ੍ਹ ਸਾਹਿਬ ਅਤੇ ਠੰਡਾ ਬੁਰਜ ਦੇ ਤੁਹਾਨੂੰ ਸਾਰੇ ਦਰਸ਼ਨ ਕਰਾ ਦਿੱਤੇ ਨੇ। ਇੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ। ਉਹਨਾਂ ਦੀ ਸ਼ਹੀਦੀ ਨੂੰ ਕੋਟ-ਕੋਟ ਪ੍ਰਣਾਮ, ਸਰਫੇ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ। ਨਿੱਕੀਆਂ ਜਿੰਦਾਂ ਵੱਡਾ ਸਾਕਾ। ਤੇ ਹੁਣ ਤੁਹਾਨੂੰ ਅਸੀਂ ਇੱਥੇ ਜੋ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਸੀ, ਜੋਤੀ ਸਰੂਪ ਗੁਰਦੁਆਰਾ ਸਾਹਿਬ, ਮਾਤਾ ਗੁਜਰੀ ਜੀ ਟੋਡਰ ਮੱਲ ਨੇ ਜੋ ਖੜੀਆਂ ਮੋਹਰਾਂ ਰੱਖ ਕੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀ, ਉੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਉੱਥੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਲਾਗੇ। ਚੱਲਦੇ ਗੁਰਦੁਆਰਾ ਸਾਹਿਬ।
ਹਾਲ ਮੁਰੀਦਾਂ ਦਾ ਕਹਿਣਾ।
ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ। ਅੰਦਰ ਚੱਲਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਗੁਰ ਧੰਨ ਧੰਨ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਜੀ। ਬਾਰਾਂ ਦਰਗਾਹ ਦੇ ਹੁਕਮਨਾਮੇ ਵੀ ਅੱਜ।
ਖੰਜਰ ਪਿਆਲਾ ਖੰਜਰ ਪਿਆਲਾ
ਵਿੰਗ
ਕਸਾਈਆਂ ਦਾ
ਸਹਿਣਾ, ਵਿੰਗ ਕਸਾਈਆਂ ਦਾ ਸਹਿਣਾ, ਵਿੰਗ ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ।
ਦਾ ਸਹਿਣਾ।
ਵਿੰਗ ਕਸਾਈਆਂ ਦਾ ਸਹਿਣਾ,
ਆਲਾ ਪੈਰਾ ਹੁੰਦੇ।
ਵਿੰਗ
ਦਾ ਸਹਿਣਾ ਰਿੰਦ ਕਸਾਈਆਂ ਦਾ ਸਹਿਣਾ, ਮਿੱਤਰ ਪਿਆਰੇ ਮਿੱਤਰ ਪਿਆਰੇ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ।
ਤੁਹਾਨੂੰ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ ਦੇ ਦਰਸ਼ਨ ਕਰਾ ਦਿੱਤੇ ਨੇ। ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ, ਉਹਨਾਂ ਦਾ ਸੰਸਕਾਰ ਹੋਇਆ ਸੀ। ਟੋਡਰ ਮੱਲ ਨੇ ਸੋਨੇ ਦੀਆਂ ਖੜੀਆਂ ਮੋਹਰਾਂ ਵਿਛਾ ਕੇ ਛੋਟੇ ਸਾਹਿਬਜ਼ਾਦੇ ਦਾ ਸੰਸਕਾਰ ਕੀਤਾ ਸੀ। ਸਫਰ ਸ਼ਹਾਦਤ ਦਾ ਜੋ ਸਫ਼ਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਅਸੀਂ ਸ਼ੁਰੂ ਕੀਤਾ ਸੀ, ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ, ਜਿੱਥੇ ਜਿੱਥੇ ਜੋ ਜੋ ਗੁਰੂ ਗੋਬਿੰਦ ਸਿੰਘ ਜੀ ਦੀ ਸਰਵੇ ਸ਼ਹਾਦਤ ਚੱਲਦੀ ਰਹੀ, ਛੋਟੇ ਸਾਹਿਬਜ਼ਾਦੇ ਜਿੱਥੇ ਜਿੱਥੇ ਜਾਂਦੇ ਰਹੇ, ਅਸੀਂ ਵੀ ਤੁਹਾਨੂੰ ਉੱਥੇ ਜਾ ਕੇ ਸਾਰੇ ਆਪ ਵੀ ਦਰਸ਼ਨ ਕੀਤੇ, ਨਾਲ ਤੁਹਾਨੂੰ ਵੀਡੀਓ ਰਾਹੀਂ ਕਰਾਏ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਦਾਂ ਦੀਆਂ ਅਸੀਂ ਹੋਰ ਵੀਡੀਓ ਲੈ ਕੇ ਤੁਹਾਡੇ ਲਈ ਆਉਂਦੇ ਰਵਾਂਗੇ। ਇਸ ਵੀਡੀਓ ਨੂੰ ਅਸੀਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।